ਤਾਂ ਹੁਣ ਗੱਲ ਕਰਾਂਗੇ ਮਹਿਲਾਵਾਂ ਦੇ ਗਰਭਪਾਤ ਬਾਰੇ। ਤਾਂ ਦੱਸ ਦਈਏ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਮਹਿਲਾਵਾਂ ਦੇ ਬੱਚਿਆਂ ਨੂੰ ਜਨਮ ਦੇਣ ਦੇ ਉੱਤੇ ਇੱਕ ਇਤਿਹਾਸਿਕ ਫੈਸਲਾ ਸੁਣਾ ਦਿੱਤਾ ਹੈ ਤੇ ਕਿਹਾ ਕਿ ਹੁਣ ਮਹਿਲਾਵਾਂ ਪਤੀ ਦੀ ਮਨਜ਼ੂਰੀ ਤੋਂ ਬਿਨਾਂ ਗਰਭਪਾਤ ਕਰਵਾ ਸਕਦੀਆਂ ਨੇ। ਸੋ ਕਹਿਣ ਦਾ ਭਾਵ ਹੈ ਕਿ ਹੁਣ ਉਹਨਾਂ ਨੂੰ ਗਰਭਪਾਤ ਕਰਵਾਉਣ ਦੇ ਲਈ ਪਤੀ ਦੀ ਮਨਜ਼ੂਰੀ ਨਹੀਂ ਲੈਣੀ ਪਏਗੀ, ਇਹ ਲਾਜ਼ਮੀ ਨਹੀਂ ਹੋਏਗਾ, ਕਿਉਂਕਿ ਕੋਰਟ ਦਾ ਮੰਨਣਾ ਹੈ ਕਿ ਮਹਿਲਾ ਦੀ ਮਰਜ਼ੀ ਮਾਇਨੇ ਰੱਖਦੀ ਹੈ ਕਿ ਉਹ ਬੱਚੇ ਨੂੰ ਪਾਲਣਾ ਚਾਹੁੰਦੀ ਹੈ, ਬੱਚੇ ਨੂੰ ਜਨਮ ਦੇਣਾ ਚਾਹੁੰਦੀ ਹੈ ਜਾਂ ਫਿਰ ਨਹੀਂ। ਆਖਿਰਕਾਰ ਇਹ ਫੈਸਲਾ ਜਿਹੜਾ ਕਿਉਂ ਲਿਆ ਗਿਆ, ਇਸ ਦੇ ਪਿੱਛੇ ਦੀ ਕਹਾਣੀ ਤੁਹਾਨੂੰ ਜ਼ਰੂਰ ਦੱਸਾਂਗੇ। ਤਾਂ ਫਤਿਹਗੜ੍ਹ ਸਾਹਿਬ ਦੀ ਰਹਿਣ ਵਾਲੀ ਇੱਕ ਮਹਿਲਾ ਨੇ ਅਦਾਲਤ ਦੇ ਵਿੱਚ ਅਰਜ਼ੀ ਪਾਈ ਸੀ, ਪਟੀਸ਼ਨ ਪਾਈ ਸੀ ਕਿ ਉਸ ਦਾ ਵਿਆਹ ਮਈ ਦੇ ਵਿੱਚ ਹੋਇਆ ਸੀ ਤੇ ਜਿਸ ਤੋਂ ਬਾਅਦ ਉਸ ਦੇ ਸਬੰਧ ਨੇ ਜਿਹੜੇ ਪਤੀ ਦੇ ਨਾਲ ਤਣਾਅਪੂਰਵਕ ਹੋ ਗਏ। ਤਾਂ ਉਸ ਤੋਂ ਬਾਅਦ ਉਹ ਬਿਲਕੁਲ ਅਲੱਗ ਰਹਿਣਾ ਚਾਹੁੰਦੇ ਨੇ, ਤਲਾਕ ਲੈਣ ਦੀਆਂ ਗੱਲਾਂ ਚੱਲ ਰਹੀਆਂ ਸੀ, ਜਿੱਥੇ ਉਸ ਨੂੰ ਇਹ ਕਿਹਾ ਜਾ ਰਿਹਾ ਸੀ ਕਿ ਉਹ ਗਰਭਪਾਤ ਨਹੀਂ ਕਰਵਾ ਸਕਦੀ। ਤਾਂ ਉਸਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਤਾਂ ਜਿਸ ਤੋਂ ਬਾਅਦ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਹੁਕਮ ਜਾਰੀ ਕਰ ਦਿੱਤੇ ਨੇ ਕਿ ਜੇਕਰ ਕੋਈ ਵੀ ਮਹਿਲਾ ਵਿਆਹ ਤੋਂ ਬਾਅਦ ਗਰਭਵਤੀ ਹੋ ਜਾਂਦੀ ਹੈ ਤੇ ਉਸਦੇ ਪਤੀ ਦੇ ਨਾਲ ਸਬੰਧ ਤਣਾਅਪੂਰਵਕ ਹੁੰਦੇ ਨੇ, ਬੱਚੇ ਨੂੰ ਜਨਮ ਦੇਣਾ ਨਹੀਂ ਚਾਹੁੰਦੀ, ਤਾਂ ਪਤੀ ਦੀ ਮਨਜ਼ੂਰੀ ਤੋਂ ਬਿਨਾਂ ਹੀ ਗਰਭਪਾਤ ਕਰਵਾ ਸਕਦੀ ਹੈ। ਇਹ ਪਟੀਸ਼ਨ ਪੰਜਾਬ ਦੇ ਫਤਿਹਗੜ੍ਹ ਸਾਹਿਬ ਦੀ ਇੱਕੀ ਸਾਲਾ ਮਹਿਲਾ ਨੇ ਦਾਇਰ ਕੀਤੀ। ਮਹਿਲਾ ਦਾ ਵਿਆਹ ਇਸੇ ਸਾਲ ਮਈ ਦੇ ਵਿੱਚ ਹੋਇਆ ਸੀ, ਪਰ ਪਤੀ ਨਾਲ ਉਸਦੇ ਸਬੰਧ ਤਣਾਅਪੂਰਵਕ ਚੱਲ ਰਹੇ ਸੀ, ਉਸ ਤੋਂ ਵੱਖ ਰਹਿ ਰਹੀ ਸੀ ਔਰ ਦੱਸਦੇ ਕਿ ਇਸ ਦੌਰਾਨ ਮਹਿਲਾ ਗਰਭਵਤੀ ਹੋ ਗਈ। ਤਲਾਕ ਦੀ ਕਾਰਵਾਈ ਦੇ ਚੱਲਦੇ ਇਸ ਬੱਚੇ ਨੂੰ ਜਨਮ ਨਹੀਂ ਦੇਣਾ ਚਾਹੁੰਦੀ ਸੀ, ਤਾਂ ਜਦੋਂ ਉਸਨੇ ਗਰਭਪਾਤ ਦੀ ਮੰਗ ਕੀਤੀ ਤਾਂ ਕਾਨੂੰਨੀ ਸਵਾਲ ਖੜਾ ਹੋ ਗਿਆ ਕਿ ਇਸ ਲਈ ਵੱਖ ਹੋ ਰਹੇ ਪਤੀ ਦੀ ਇਜਾਜ਼ਤ ਜ਼ਰੂਰੀ ਹੈ। ਹਾਈ ਕੋਰਟ ਦੇ ਹੁਕਮ ਤੇ ਚੰਡੀਗੜ੍ਹ ਦੇ ਡਾਕਟਰਾਂ ਨੇ ਇੱਕ ਬੋਰਡ ਨੇ ਮਹਿਲਾ ਦੀ ਜਾਂਚ ਕੀਤੀ। ਤੇਈ ਦਸੰਬਰ ਨੂੰ ਸੌਂਪੀ ਗਈ ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਮਹਿਲਾ ਦਾ ਗਰਭ ਸੋਲਾਂ ਹਫ਼ਤੇ ਤੇ ਇੱਕ ਦਿਨ ਦਾ ਹੈ। ਡਾਕਟਰ ਨੇ ਇਹ ਵੀ ਦੱਸਿਆ ਕਿ ਤਲਾਕ ਦੀ ਕਾਰਵਾਈ ਕਾਰਨ ਪਿਛਲੇ ਛੇ ਮਹੀਨਿਆਂ ਤੋਂ ਡਿਪਰੈਸ਼ਨ ਦੇ ਨਾਲ ਜੂਝ ਰਹੀ ਹੈ। ਬੋਰਡ ਨੇ ਉਸ ਨੂੰ ਗਰਭਪਾਤ ਲਈ ਮਾਨਸਿਕ ਤੌਰ ਤੋਂ ਫਿਟ ਐਲਾਨਿਆ। ਹਾਲਾਂਕਿ ਜਸਟਿਸ ਸੁਵੀਰ ਸਹਿਗਲ ਦੀ ਬੈਂਚ ਨੇ ਮਾਮਲੇ ਦੀ ਸੁਣਵਾਈ ਕਰਦੇ ਹੋਏ ਕਿਹਾ ਕਿ ਤਹਿਤ ਵੀਹ ਹਫ਼ਤੇ ਤੋਂ ਘੱਟ ਦੇ ਗਰਭਪਾਤ ਨੂੰ ਕਰਾਉਣ ਦੀ ਇਜਾਜ਼ਤ ਹੈ। ਜਸਟਿਸ ਸਹਿਗਲ ਨੇ ਇਹ ਵੀ ਕਿਹਾ ਕਿ ਇੱਕ ਵਿਆਹੁਤਾ ਮਹਿਲਾ ਇਹ ਮੁਲਾਂਕਣ ਕਰਨ ਲਈ ਸਭ ਤੋਂ ਬਿਹਤਰ ਜੱਜ ਹੈ। ਉਹ ਗਰਭ ਅਵਸਥਾ ਨੂੰ ਜਾਰੀ ਰੱਖਣਾ ਚਾਹੁੰਦੀ ਹੈ, ਉਸ ਨੂੰ ਖਤਮ ਕਰਨਾ ਚਾਹੁੰਦੀ ਹੈ। ਇਸ ਵਿੱਚ ਸਿਰਫ ਉਸ ਦੀ ਰਜ਼ਾਮੰਦੀ ਤੇ ਇੱਛਾ ਹੀ ਮਾਇਨੇ ਰੱਖਦੀ ਹੈ। ਕੋਰਟ ਨੇ ਮਹਿਲਾ ਦੀ ਪਟੀਸ਼ਨ ਨੂੰ ਸਵੀਕਾਰ ਕਰਦੇ ਹੋਏ ਉਸ ਨੂੰ ਅਗਲੇ ਇੱਕ ਹਫ਼ਤੇ ਦੇ ਅੰਦਰ ਗਰਭਪਾਤ ਕਰਾਉਣ ਦੀ ਇਜਾਜ਼ਤ ਦੇ ਦਿੱਤੀ।
ਤਾਂ ਹੁਣ ਗੱਲ ਕਰਾਂਗੇ ਮਹਿਲਾਵਾਂ ਦੇ ਗ/ਰ/ਭ/ਪਾ/ਤ ਬਾਰੇ। ਤਾਂ ਦੱਸ ਦਈਏ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਮਹਿਲਾਵਾਂ ਦੇ ਬੱਚਿਆਂ ਨੂੰ ਜਨਮ ਦੇਣ ਦੇ ਉੱਤੇ ਇੱਕ ਇਤਿਹਾਸਿਕ ਫੈਸਲਾ ਸੁਣਾ ਦਿੱਤਾ ਹੈ ਤੇ ਕਿਹਾ ਕਿ ਹੁਣ ਮਹਿਲਾਵਾਂ ਪਤੀ ਦੀ ਮਨਜ਼ੂਰੀ ਤੋਂ ਬਿਨਾਂ ਗ/ਰ/ਭ/ਪਾ/ਤ ਕਰਵਾ ਸਕਦੀਆਂ ਨੇ। ਸੋ ਕਹਿਣ ਦਾ ਭਾਵ ਹੈ ਕਿ ਹੁਣ ਉਹਨਾਂ ਨੂੰ ਗ/ਰ/ਭ/ਪਾ/ਤ ਕਰਵਾਉਣ ਦੇ ਲਈ ਪਤੀ ਦੀ ਮਨਜ਼ੂਰੀ ਨਹੀਂ ਲੈਣੀ ਪਏਗੀ, ਇਹ ਲਾਜ਼ਮੀ ਨਹੀਂ ਹੋਏਗਾ, ਕਿਉਂਕਿ ਕੋਰਟ ਦਾ ਮੰਨਣਾ ਹੈ ਕਿ ਮਹਿਲਾ ਦੀ ਮਰਜ਼ੀ ਮਾਇਨੇ ਰੱਖਦੀ ਹੈ ਕਿ ਉਹ ਬੱਚੇ ਨੂੰ ਪਾਲਣਾ ਚਾਹੁੰਦੀ ਹੈ, ਬੱਚੇ ਨੂੰ ਜਨਮ ਦੇਣਾ ਚਾਹੁੰਦੀ ਹੈ ਜਾਂ ਫਿਰ ਨਹੀਂ। ਆਖਿਰਕਾਰ ਇਹ ਫੈਸਲਾ ਜਿਹੜਾ ਕਿਉਂ ਲਿਆ ਗਿਆ, ਇਸ ਦੇ ਪਿੱਛੇ ਦੀ ਕਹਾਣੀ ਤੁਹਾਨੂੰ ਜ਼ਰੂਰ ਦੱਸਾਂਗੇ। ਤਾਂ ਫਤਿਹਗੜ੍ਹ ਸਾਹਿਬ ਦੀ ਰਹਿਣ ਵਾਲੀ ਇੱਕ ਮਹਿਲਾ ਨੇ ਅਦਾਲਤ ਦੇ ਵਿੱਚ ਅਰਜ਼ੀ ਪਾਈ ਸੀ, ਪਟੀਸ਼ਨ ਪਾਈ ਸੀ ਕਿ ਉਸ ਦਾ ਵਿਆਹ ਮਈ ਦੇ ਵਿੱਚ ਹੋਇਆ ਸੀ ਤੇ ਜਿਸ ਤੋਂ ਬਾਅਦ ਉਸ ਦੇ ਸਬੰਧ ਨੇ ਜਿਹੜੇ ਪਤੀ ਦੇ ਨਾਲ ਤਣਾਅਪੂਰਵਕ ਹੋ ਗਏ। ਤਾਂ ਉਸ ਤੋਂ ਬਾਅਦ ਉਹ ਬਿਲਕੁਲ ਅਲੱਗ ਰਹਿਣਾ ਚਾਹੁੰਦੇ ਨੇ, ਤਲਾਕ ਲੈਣ ਦੀਆਂ ਗੱਲਾਂ ਚੱਲ ਰਹੀਆਂ ਸੀ, ਜਿੱਥੇ ਉਸ ਨੂੰ ਇਹ ਕਿਹਾ ਜਾ ਰਿਹਾ ਸੀ ਕਿ ਉਹ ਗ/ਰ/ਭ/ਪਾ/ਤ ਨਹੀਂ ਕਰਵਾ ਸਕਦੀ। ਤਾਂ ਉਸਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਤਾਂ ਜਿਸ ਤੋਂ ਬਾਅਦ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਹੁਕਮ ਜਾਰੀ ਕਰ ਦਿੱਤੇ ਨੇ ਕਿ ਜੇਕਰ ਕੋਈ ਵੀ ਮਹਿਲਾ ਵਿਆਹ ਤੋਂ ਬਾਅਦ ਗਰਭਵਤੀ ਹੋ ਜਾਂਦੀ ਹੈ ਤੇ ਉਸਦੇ ਪਤੀ ਦੇ ਨਾਲ ਸਬੰਧ ਤਣਾਅਪੂਰਵਕ ਹੁੰਦੇ ਨੇ, ਬੱਚੇ ਨੂੰ ਜਨਮ ਦੇਣਾ ਨਹੀਂ ਚਾਹੁੰਦੀ, ਤਾਂ ਪਤੀ ਦੀ ਮਨਜ਼ੂਰੀ ਤੋਂ ਬਿਨਾਂ ਹੀ ਗ/ਰ/ਭ/ਪਾ/ਤ ਕਰਵਾ ਸਕਦੀ ਹੈ। ਇਹ ਪਟੀਸ਼ਨ ਪੰਜਾਬ ਦੇ ਫਤਿਹਗੜ੍ਹ ਸਾਹਿਬ ਦੀ ਇੱਕੀ ਸਾਲਾ ਮਹਿਲਾ ਨੇ ਦਾਇਰ ਕੀਤੀ। ਮਹਿਲਾ ਦਾ ਵਿਆਹ ਇਸੇ ਸਾਲ ਮਈ ਦੇ ਵਿੱਚ ਹੋਇਆ ਸੀ, ਪਰ ਪਤੀ ਨਾਲ ਉਸਦੇ ਸਬੰਧ ਤਣਾਅਪੂਰਵਕ ਚੱਲ ਰਹੇ ਸੀ, ਉਸ ਤੋਂ ਵੱਖ ਰਹਿ ਰਹੀ ਸੀ ਔਰ ਦੱਸ ਦਈਏ ਕਿ ਇਸ ਦੌਰਾਨ ਮਹਿਲਾ ਗਰਭਵਤੀ ਹੋ ਗਈ। ਤਲਾਕ ਦੀ ਕਾਰਵਾਈ ਦੇ ਚੱਲਦੇ ਇਸ ਬੱਚੇ ਨੂੰ ਜਨਮ ਨਹੀਂ ਦੇਣਾ ਚਾਹੁੰਦੀ ਸੀ, ਤਾਂ ਜਦੋਂ ਉਸਨੇ ਗ/ਰ/ਭ/ਪਾ/ਤ ਦੀ ਮੰਗ ਕੀਤੀ ਤਾਂ ਕਾਨੂੰਨੀ ਸਵਾਲ ਖੜਾ ਹੋ ਗਿਆ ਕਿ ਇਸ ਲਈ ਵੱਖ ਹੋ ਰਹੇ ਪਤੀ ਦੀ ਇਜਾਜ਼ਤ ਜ਼ਰੂਰੀ ਹੈ। ਹਾਈ ਕੋਰਟ ਦੇ ਹੁਕਮ ਤੇ ਚੰਡੀਗੜ੍ਹ ਦੇ ਡਾਕਟਰਾਂ ਨੇ ਇੱਕ ਬੋਰਡ ਨੇ ਮਹਿਲਾ ਦੀ ਜਾਂਚ ਕੀਤੀ। ਤੇਈ ਦਸੰਬਰ ਨੂੰ ਸੌਂਪੀ ਗਈ ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਮਹਿਲਾ ਦਾ ਗਰਭ ਸੋਲਾਂ ਹਫ਼ਤੇ ਤੇ ਇੱਕ ਦਿਨ ਦਾ ਹੈ। ਡਾਕਟਰ ਨੇ ਇਹ ਵੀ ਦੱਸਿਆ ਕਿ ਤਲਾਕ ਦੀ ਕਾਰਵਾਈ ਕਾਰਨ ਪਿਛਲੇ ਛੇ ਮਹੀਨਿਆਂ ਤੋਂ ਡਿਪਰੈਸ਼ਨ ਦੇ ਨਾਲ ਜੂਝ ਰਹੀ ਹੈ। ਬੋਰਡ ਨੇ ਉਸ ਨੂੰ ਗ/ਰ/ਭ/ਪਾ/ਤ ਲਈ ਮਾਨਸਿਕ ਤੌਰ ਤੋਂ ਫਿਟ ਐਲਾਨਿਆ। ਹਾਲਾਂਕਿ ਜਸਟਿਸ ਸੁਵੀਰ ਸਹਿਗਲ ਦੀ ਬੈਂਚ ਨੇ ਮਾਮਲੇ ਦੀ ਸੁਣਵਾਈ ਕਰਦੇ ਹੋਏ ਕਿਹਾ ਕਿ ਤਹਿਤ ਵੀਹ ਹਫ਼ਤੇ ਤੋਂ ਘੱਟ ਦੇ ਗ/ਰ/ਭ/ਪਾ/ਤ ਨੂੰ ਕਰਾਉਣ ਦੀ ਇਜਾਜ਼ਤ ਹੈ। ਜਸਟਿਸ ਸਹਿਗਲ ਨੇ ਇਹ ਵੀ ਕਿਹਾ ਕਿ ਇੱਕ ਵਿਆਹੁਤਾ ਮਹਿਲਾ ਇਹ ਮੁਲਾਂਕਣ ਕਰਨ ਲਈ ਸਭ ਤੋਂ ਬਿਹਤਰ ਜੱਜ ਹੈ। ਉਹ ਗਰਭ ਅਵਸਥਾ ਨੂੰ ਜਾਰੀ ਰੱਖਣਾ ਚਾਹੁੰਦੀ ਹੈ, ਉਸ ਨੂੰ ਖਤਮ ਕਰਨਾ ਚਾਹੁੰਦੀ ਹੈ। ਇਸ ਵਿੱਚ ਸਿਰਫ ਉਸ ਦੀ ਰਜ਼ਾਮੰਦੀ ਤੇ ਇੱਛਾ ਹੀ ਮਾਇਨੇ ਰੱਖਦੀ ਹੈ। ਕੋਰਟ ਨੇ ਮਹਿਲਾ ਦੀ ਪਟੀਸ਼ਨ ਨੂੰ ਸਵੀਕਾਰ ਕਰਦੇ ਹੋਏ ਉਸ ਨੂੰ ਅਗਲੇ ਇੱਕ ਹਫ਼ਤੇ ਦੇ ਅੰਦਰ ਗ/ਰ/ਭ/ਪਾ/ਤ ਕਰਾਉਣ ਦੀ ਇਜਾਜ਼ਤ ਦੇ ਦਿੱਤੀ।